ਜਿਹੜਾ ਆਪਣੀ ਭਾਵਨਾ ਲੈ ਕੇ ਆਉਂਦੇ, ਉਹਨਾਂ ਦੀ ਅਰਦਾਸ ਜ਼ਰੂਰ ਪੂਰੀ ਹੁੰਦੀ।
ਸੰਗਤਾਂ ਬਹੁਤ ਆਉਣਗੀਆਂ, ਇੱਥੇ ਬਹਿਣ ਨੂੰ ਥਾਂ ਨਹੀਂ ਹੁੰਦਾ। ਜਿਸ ਵਕਤ ਵੇਖੋ ਉਸ ਵਕਤ ਭੀੜ ਹੀ ਭੀੜ ਲੱਗੀ ਹੁੰਦੀ ਆ। ਜਿੰਨਾ ਵੀ ਵੇਖੋਗੇ ਉਨਾ ਹੀ ਇਹਦਾ ਘੱਟ ਹੈ। ਜੇ ਕੋਈ ਆਂਦਾ ਵੀ ਇੱਥੇ ਦੁਨੀਆ ਘੱਟ ਆਉਂਦੀ ਹੈ, ਦੁਨੀਆ ਘੱਟ ਨਹੀਂ ਆਉਂਦੀ, ਇੱਥੇ ਬਹਿਣ ਨੂੰ ਥਾਂ ਨਹੀਂ ਹੁੰਦੀ, ਲੋਕੀ ਸੜਕਾਂ ਤੇ ਬਹਿੰਦੇ ਨੇ। ਜਿਸ ਤਰ੍ਹਾਂ ਬਾਬਾ ਦੀਪ ਸਿੰਘ ਚੱਲਿਆ, ਅੰਮ੍ਰਿਤ ਛਕਣਾ ਚਾਹੀਦਾ, ਸ਼ਸਤਰਧਾਰੀ ਹੋਣਾ ਚਾਹੀਦਾ, ਦੁਸ਼ਮਣ ਦੇ ਨਾਲ ਟੱਕਰ ਲੈਣੀ ਚਾਹੀਦੀ ਆ। ਜੇ ਕੋਈ ਗੱਲਬਾਤ ਕਰੇ ਉਹਨੂੰ ਆਪਣਾ ਸੋਧਾ ਲਾਉਣਾ ਚਾਹੀਦਾ। ਇੱਥੇ ਜਿਹੜਾ ਵੀ ਆਉਂਦਾ ਹੈ, ਉਹਦੀ ਹਰੇਕ ਕਾਮਨਾ ਪੂਰੀ ਹੁੰਦੀ ਆ, ਪੂਰੀ ਹੁੰਦੀ ਹੈ ਤਾਂ ਲੋਕ ਆਉਂਦੇ ਨੇ, ਨਹੀਂ ਤਾਂ ਕੋਈ ਵੀ ਨਾ ਇੱਥੇ ਆਉਂਦਾ।
ਇੱਥੇ ਬਹੁਤ ਪ੍ਰਬੰਧ ਕੀਤੇ ਗਏ ਤਗੜੇ, ਮਤਲਬ ਕਾਫੀ ਸੰਗਤਾਂ ਆ ਰਹੀਆਂ ਜਾ ਰਹੀਆਂ, ਬਾਹਰੋਂ ਦੂਰੋਂ ਆ ਰਹੀਆਂ, ਕਾਫੀ ਤਗੜੇ ਪ੍ਰਬੰਧ ਕੀਤੇ ਗਏ ਇੱਥੇ ਵੈਸੇ। ਹਾਂਜੀ।
ਕਈ ਵਾਰ ਦੇਖਿਆ ਕਿ ਸ਼ਰਾਰਤੀ ਅਨਸਰ ਉਹ ਸ਼ਰਾਰਤਾਂ ਕਰਦੇ ਨਜ਼ਰ ਆਉਂਦੇ ਨੇ, ਉਹਨਾਂ ਨੂੰ ਕੀ ਸਿੰਘ ਸਾਹਿਬ ਕੀ ਕਹਿਣਾ ਚਾਹੋਗੇ?
ਉਹਨਾਂ ਸ਼ਰਾਰਤੀ ਅਨਸਰਾਂ ਨੂੰ ਬੇਨਤੀ ਕਰਦੇ ਆ ਕਿ ਜਦੋਂ ਕਿਸੇ ਕੋਲ ਲੈਣਾ ਹੋਵੇ ਨਾ, ਭਿਖਾਰੀ ਬਣ ਕੇ ਆਈਦਾ, ਨਾ ਕਿ ਆਕੜ ਕੇ ਆਈਦਾ, ਹਨਾ? ਪ੍ਰੇਮ ਸਹਿਤ ਆਈਦਾ। ਆਪਾਂ ਭਿਖਾਰੀ ਦਰ ਦੇ ਕੁੱਤੇ ਆ, ਕੁੱਕਰ ਆਪਾਂ ਇਸ ਦਰ ਦੇ, ਹਨਾ? ਤੇ ਜਦੋਂ ਆਪਾਂ ਲੈਣਾ ਹੋਵੇ ਤਾਂ ਬੜੇ ਨਿਮਰਤਾ ਸਹਿਤ ਆਈਦਾ ਪਾਤਸ਼ਾਹ। ਬਸ ਇਹੀ ਬੇਨਤੀ ਆ ਕਿ ਜਿਹੜੇ ਆਪਣੇ ਨੌਜਵਾਨ ਭਰਾ ਹੈਗੇ ਆਪਣੇ, ਸਾਰੇ ਪ੍ਰੇਮ ਨਾਲ ਆਉਣ, ਕਿ ਆਪਾਂ ਇਦਾਂ ਦਾ ਮਾਹੌਲ ਨਾ ਕ੍ਰੀਏਟ ਕਰੀਏ ਕਿ ਜਿਹਦੇ ਨਾਲ ਆਪਣਾ ਕੰਮ ਖਰਾਬ ਹੋਵੇ ਬਾਅਦ ਵਿੱਚ।
ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ। ਸੋ ਗੁਰਦੁਆਰਾ ਸ਼ਹੀਦਗੰਜ ਸਾਹਿਬ ਅੰਮ੍ਰਿਤਸਰ ਵਿਖੇ ਮੌਜੂਦ ਹਾਂ, ਜਿੱਥੇ ਕਿ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਨਤਮਸਤਕ ਹੋਣ ਲਈ ਪਹੁੰਚਦੀ ਹੈ। ਸੋ ਧੰਨ ਧੰਨ ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ ਸੰਗਤਾਂ ਬੜੀ ਸ਼ਰਧਾ ਭਾਵਨਾ ਨਾਲ ਮਨਾਉਂਦੀਆਂ ਨੇ। ਸੋ ਸਤਾਈ ਤਰੀਕ ਨੂੰ ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ ਸੰਗਤਾਂ ਮਨਾ ਰਹੀਆਂ ਨੇ। ਸੋ ਉਸ ਤੋਂ ਪਹਿਲਾਂ ਹੀ ਤਿਆਰੀਆਂ ਸ਼ੁਰੂ ਹੋ ਗਈਆਂ ਨੇ। ਸੋ ਗੁਰਮਤਿ ਸਮਾਗਮਾਂ ਦੀ ਜਿਹੜੀ ਕਿ ਆਰੰਭਤਾ ਹੋ ਚੁੱਕੀ ਹੈ। ਔਰ ਸਭ ਤੋਂ ਪਹਿਲਾਂ ਤਸਵੀਰਾਂ ਤੁਹਾਨੂੰ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੀਆਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਸਤਾਈ ਤਰੀਕ ਨੂੰ ਦਿਨ ਮੰਗਲਵਾਰ ਨੂੰ ਸੰਗਤਾਂ ਦੇ ਸਹਿਯੋਗ ਨਾਲ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਸੋ ਸੰਗਤਾਂ ਨੂੰ ਵੱਡੀ ਗਿਣਤੀ ਵਿੱਚ ਸੰਗਤਾਂ ਇੱਥੇ ਪਹੁੰਚਣਗੀਆਂ, ਇਸ ਦਰ ਤੇ ਨਤਮਸਤਕ ਹੋਣਗੀਆਂ, ਜਿੱਥੇ ਕਿ ਚੁਪਹਿਰਾ ਜਪਤ ਸਮਾਗਮ ਵਿੱਚ ਸੰਗਤਾਂ ਸ਼ਰਧਾ ਤੇ ਆਸਥਾ ਨਾਲ ਇੱਥੇ ਆ ਕੇ ਚੁਪਹਿਰਾ ਜਪਤ ਸਮਾਗਮ ਕਰਦੀਆਂ ਨੇ। ਉੱਥੇ ਹੀ ਸੰਗਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਬੇਨਤੀ ਕਰਦੇ। ਸੋ ਉਹਨਾਂ ਦਾ ਜਨਮ ਦਿਹਾੜਾ ਵੀ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ। ਸੋ ਸਭ ਤੋਂ ਪਹਿਲੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਕਿਉਂਕਿ ਬਾਬਾ ਦੀਪ ਸਿੰਘ ਜੀ ਦੇ ਇਸ ਅਸਥਾਨ ਤੇ ਉੱਤੇ ਸੰਗਤਾਂ ਘਿਓ ਲੈ ਕੇ ਆਉਂਦੀਆਂ ਨੇ। ਸਭ ਤੋਂ ਪਹਿਲਾਂ ਜਿਹੜੀ ਅਪੀਲ ਕੀਤੀ ਗਈ ਹੈ ਕਿ ਸੰਗਤ ਨੂੰ ਜ਼ਰੂਰੀ ਬੇਨਤੀ ਕੀਤੀ ਗਈ ਹੈ ਕਿ ਨਕਲੀ ਘਿਓ ਵੇਚਣ ਵਾਲਿਆਂ ਤੋਂ ਸਾਵਧਾਨ ਰਹਿਣ। ਸੋ ਨਕਲੀ ਘਿਓ ਨਾ ਲੈ ਕੇ ਆਉਣ, ਜਿਹੜਾ ਕਿ ਮਾਰਕੇ ਵਾਲਾ ਘਿਓ ਹੈ, ਵਧੀਆ ਘਿਓ ਜਾਂ ਘਰ ਦਾ ਬਣਿਆ ਘਿਓ ਹੈ, ਉਹੀ ਲੈ ਕੇ ਆਉਣ। ਸੋ ਉਸ ਤੋਂ ਬਾਅਦ ਸੰਗਤਾਂ ਬੜੀ ਨਿਮਰਤਾ ਸ਼ਰਧਾ ਭਾਵਨਾ ਦੇ ਨਾਲ ਇਸ ਦਰ ਤੇ ਆ ਕੇ ਨਤਮਸਤਕ ਹੋਣ। ਸੋ ਬੜੀ ਦੂਰੋਂ ਦੂਰੋਂ ਸੰਗਤਾਂ ਇਸ ਦਰ ਤੇ ਆ ਕੇ ਨਤਮਸਤਕ ਹੁੰਦੀਆਂ ਨੇ, ਕਿਉਂਕਿ ਬਾਬਾ ਦੀਪ ਸਿੰਘ ਜੀ ਦੇ ਸੰਗਤਾਂ ਦਾ ਅਟੁੱਟ ਵਿਸ਼ਵਾਸ, ਸ਼ਰਧਾ, ਆਸਥਾ ਬਹੁਤ ਜ਼ਿਆਦਾ ਹੈ। ਭਾਵੇਂ ਗਰਮੀ ਹੋਵੇ, ਭਾਵੇਂ ਸਰਦੀ ਹੋਵੇ, ਤਾਂ ਇਸ ਦਰ ਤੇ ਸੰਗਤ ਦਾ ਇਕੱਠ ਹਰ ਵਾਰੀ ਵੱਧਦਾ ਹੀ ਜਾਂਦਾ ਹੈ। ਹਰ ਕੋਈ ਇੱਥੇ ਆ ਕੇ ਸ਼ਰਧਾ ਭਾਵਨਾ ਨਾਲ ਅਰਦਾਸ ਕਰਦਾ ਹੈ ਔਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਮਨਾਉਣ ਲਈ ਸੰਗਤਾਂ ਬੜੀ ਦੂਰੋਂ ਦੂਰੋਂ ਇਸ ਦਰ ਤੇ ਆਉਣਗੀਆਂ। ਔਰ ਇਸ ਸਾਲ ਦੀ ਜੇ ਗੱਲ ਕਰੀਏ ਤਾਂ ਇਸ ਸਾਲ ਪਹਿਲਾਂ ਨਾਲੋਂ ਵੀ ਵੱਡੀ ਆਮਦ ਦੇ ਵਿੱਚ ਸੰਗਤਾਂ ਨਤਮਸਤਕ ਹੋਣ ਲਈ ਪਹੁੰਚਣਗੀਆਂ। ਸੋ ਪ੍ਰਬੰਧਾਂ ਦੀ ਗੱਲ ਕਰੀਏ ਤਾਂ ਪ੍ਰਬੰਧ ਜਿਹੜੇ ਕਿ ਵਧੀਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੇ ਗਏ ਨੇ, ਕਿਉਂਕਿ ਸੰਗਤਾਂ ਨੇ ਬੜੀ ਬੜੀ ਦੂਰੋਂ ਆਉਣਾ ਹੈ ਤੇ ਇਸ ਦਰ ਤੇ ਆ ਕੇ ਨਤਮਸਤਕ ਹੋਣਾ ਹੈ। ਸੋ ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਆਈਆਂ ਸੰਗਤਾਂ ਸਰਬੱਤ ਦੇ ਭਲੇ ਦੀ ਅਰਦਾਸ ਕਰਦੀਆਂ ਨੇ। ਸੰਗਤਾਂ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਕਿੱਥੋਂ ਆਏ ਜੀ?
ਅਸੀਂ ਪਿੰਡੀਆਂ ਸੈਦਾਂ ਤੋਂ ਆਏ ਜੀ।
ਬੜਾ ਵਿਸ਼ਵਾਸ ਹੈ ਸੰਗਤਾਂ ਦਾ, ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ ਆ ਰਿਹਾ ਹੈ, ਤੁਸੀਂ ਵੀ ਪਹੁੰਚੇ ਹੋ ਅਰਦਾਸ ਕਰਨ ਦੇ ਲਈ। ਸੋ ਕਿਵੇਂ ਦੇਖਦੇ ਹੋ ਇਸ ਦਰ ਤੇ ਆ ਕੇ ਕਿੰਨਾ ਕੁ ਮਨ ਨੂੰ ਸਕੂਨ ਮਿਲਦਾ ਔਰ ਜਨਮ ਦਿਹਾੜੇ ਤੇ ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ?
ਸੰਗਤਾਂ ਨੂੰ ਸਤਿ ਸ਼੍ਰੀ ਅਕਾਲ ਕਹਿੰਦੇ ਆ, ਧੰਨਵਾਦ ਸਾਡਾ।
ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਜਿਹੜਾ ਵੀ ਮਹਾਰਾਜ ਇਹ ਦਰਬਾਰ ਤੇ ਆਉਂਦੇ ਆ, ਬਹੁਤ ਖੁਸ਼ੀਆਂ ਭ- ਭਰ ਕੇ ਝੋਲੀਆਂ ਜਾਂਦੇ। ਮਹਾਰਾਜ ਸੱਚੇ ਪਾਤਸ਼ਾਹ ਬਹੁਤ ਕਿਰਪਾ ਕਰਦੇ। ਹਾਂਜੀ।
ਕਿੰਨੇ ਸਮੇਂ ਤੋਂ ਆ ਰਹੇ ਹੋ ਤੁਸੀਂ? ਕੀ ਕੀ ਲੱਗਦਾ ਕਿ ਇਸ ਦਰ ਤੇ ਕੋਈ ਵੀ ਖਾਲੀ ਹੱਥ ਵਾਪਸ ਨਹੀਂ ਆਇਆ?
ਅਸੀਂ ਪਹਿਲਾਂ ਦੇ ਇਦਾਂ ਵੀ ਟਾਈਮ ਕ ਟਾਈਮ ਹੀ ਆਈਦਾ ਸੀ ਕਦੀ ਕਦੀ, ਤੇ ਹੁਣ ਬੱਚੇ ਬਾਹਰ ਆ, ਦੋਵੇਂ ਗੁੱਡੀਆਂ ਬਾਹਰ ਆ, ਜਵਾਈ ਬਾਹਰ ਆ, ਤੇ ਤੀਜੀ ਬੱਚੀ ਦੀ ਤਿਆਰੀ ਆ। ਤੇ ਬਹੁਤ ਆਸ ਮੁਰਾਦ, ਸਾਨੂੰ ਚਾਰ ਸਾਲ ਹੋ ਗਏ ਆਉਂਦੇ ਨੂੰ।
ਐਤਵਾਰ ਨੂੰ ਚੁਪਹਿਰਾ ਜਪ ਤੋਂ ਸਮਾਗਮ ਹੁੰਦਾ ਹੈ ਤਾਂ ਅੱਗੇ ਪਿੱਛੇ ਵੀ ਵੱਡੀ ਗਿਣਤੀ ਵਿੱਚ ਸੰਗਤ ਪਹੁੰਚਦੀ ਹੈ। ਵਿਸ਼ਵਾਸ ਬੜਾ, ਕਿਉਂਕਿ ਹਰ ਕੋਈ ਇੱਥੇ ਅਰਦਾਸ ਕਰਕੇ ਜਦੋਂ ਜਾਂਦਾ ਤਾਂ ਉਸ ਦੀ ਅਰਦਾਸ ਕਬੂਲ ਹੁੰਦੀ ਹੈ।
ਹਾਂਜੀ ਹਾਂਜੀ, ਹੁੰਦੀ ਜ਼ਰੂਰ, ਹੁੰਦੀ ਜ਼ਰੂਰ। ਜਿਹੜਾ ਆਪਣੀ ਭਾਵਨਾ ਲੈ ਕੇ ਆਉਂਦੇ, ਉਹਨਾਂ ਦੀ ਅਰਦਾਸ ਜ਼ਰੂਰ ਪੂਰੀ ਹੁੰਦੀ ਹੈ।
ਸੋ ਕੀ
ਬਹੁਤ ਵਿਸ਼ਵਾਸ ਹੈ ਮਾਲਕ ਦੇ ਉੱਤੇ, ਬਹੁਤ ਕਿਰਪਾ ਮਾਨ ਸੱਚੇ ਪਾਤਸ਼ਾਹ।
ਤੁਸੀਂ ਅਰਦਾਸਾਂ ਕੀਤੀ ਤਾਂ ਕਬੂਲ ਹੋਈਆਂ?
ਹਾਂਜੀ ਹਾਂਜੀ, ਹੋਈਆਂ ਹੋਈਆਂ, ਕਿਰਪਾ ਹੋਈ।
ਸ਼ੁਕਰਾਨਾ ਬਾਬਾ ਜੀ।
ਬਹੁਤ ਬਹੁਤ ਸ਼ੁਕਰਾਨਾ ਸੱਚੇ
ਬਿਲਕੁਲ। ਸੋ ਸ਼ੁਕਰਾਨਾ ਸੰਗਤਾਂ ਕਰਦੀਆਂ ਨੇ, ਬੜੀ ਦੂਰੋਂ ਦੂਰੋਂ ਇਸ ਦਰ ਤੇ ਆਉਂਦੀਆਂ ਨੇ। ਸੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਸਥਾਨ ਤੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਪਹੁੰਚੇ ਹਾਂ, ਜਿੱਥੇ ਕਿ ਜਨਮ ਦਿਹਾੜਾ ਮਨਾਇਆ ਜਾਂਦਾ। ਬਾਬਾ ਜੀ, ਬਾਬਾ ਦੀਪ ਸਿੰਘ ਜਨਮ ਦਿਹਾੜਾ ਆ ਰਿਹਾ ਹੈ, ਸੰਗਤਾਂ ਨਤਮਸਤਕ ਹੋਣਗੀਆਂ, ਹਰ ਕੋਈ ਇੱਥੇ ਆ ਕੇ ਅਰਦਾਸ ਕਰਨਾ ਚਾਹੁੰਦਾ।
ਸੰਗਤਾਂ ਬਹੁਤ ਆਉਣਗੀਆਂ, ਇੱਥੇ ਬਹਿਣ ਨੂੰ ਥਾਂ ਨਹੀਂ ਹੁੰਦਾ।
ਅੱਛਾ ਜੀ।
ਜਿਸ ਵਕਤ ਵੇਖੋ ਉਸ ਵਕਤ ਭੀੜ ਹੀ ਭੀੜ ਲੱਗੀ ਹੁੰਦੀ ਆ। ਜਿੰਨਾ ਵੀ ਵੇਖੋਗੇ ਉਨਾ ਹੀ ਇਹਦਾ ਘਾਟਾ ਹੈ। ਜੇ ਕੋਈ ਆਂਦਾ ਵੀ ਇੱਥੇ ਦੁਨੀਆ ਘੱਟ ਆਉਂਦੀ ਹੈ, ਦੁਨੀਆ ਘੱਟ ਆਉਂਦੀ, ਇੱਥੇ ਬਹਿਣ ਨੂੰ ਥਾਂ ਨਹੀਂ ਹੁੰਦੀ, ਲੋਕੀ ਸੜਕਾਂ ਤੇ ਬਹਿੰਦੇ ਨੇ।
ਬਾਬਾ ਦੀਪ ਸਿੰਘ ਜਨਮ ਦਿਹਾੜਾ ਹੈ, ਸੋ ਉਸ ਨੂੰ ਲੈ ਕੇ ਸੰਗਤਾਂ ਨੂੰ ਕੀ ਕਰਨਾ ਚਾਹੀਦਾ ਹੈ? ਬਾਬਾ ਜੀ ਤੋਂ ਖੁਸ਼ੀਆਂ ਕਿਵੇਂ ਪ੍ਰਾਪਤ ਕਰਨੀਆਂ ਚਾਹੀਦੀਆਂ?
ਇੱਥੇ ਸਭ ਕੁਝ ਹੋਵੇਗਾ, ਲੰਗਰ ਪਾਣੀ ਸਭ ਕੁਝ ਚੱਲੇਗਾ, ਸਭ ਨੂੰ ਖਾਣ ਪੀਣ ਲਈ ਸਭ ਕੁਝ ਮਿਲੇਗਾ, ਆਇਆਂ ਗਿਆਂ ਦੀ ਆਓ ਭਗਤ ਚੰਗੀ ਹੋਵੇਗੀ। ਬਹੁਤ ਦੂਰੋਂ ਦੂਰੋਂ ਤੋਂ ਸੰਗਤ ਆਉਂਦੀ ਆ।
ਇਹ ਲੱਗਦਾ ਕਿ ਸਾਨੂੰ ਕਰਨਾ ਕੀ ਚਾਹੀਦਾ ਬਾਬਾ ਜੀ ਤੋਂ, ਜਿਹੜਾ ਕਿ ਬਾਬਾ ਜੀ ਨੇ ਸਾਨੂੰ ਜਿਹੜੇ ਰਾਹ ਤੇ ਤੋਰਿਆ, ਸਾਨੂੰ ਉਸ ਰਸਤੇ ਤੇ ਕਿਵੇਂ ਤੁਰਨਾ ਚਾਹੀਦਾ?
ਸਾਨੂੰ ਇਹ ਰਾਹ ਚੱਲਣਾ ਚਾਹੀਦਾ ਹੈ, ਜਿਸ ਤਰ੍ਹਾਂ ਬਾਬਾ ਦੀਪ ਸਿੰਘ ਚੱਲਿਆ, ਅੰਮ੍ਰਿਤ ਛਕਣਾ ਚਾਹੀਦਾ, ਸ਼ਸਤਰਧਾਰੀ ਹੋਣਾ ਚਾਹੀਦਾ, ਦੁਸ਼ਮਣ ਦੇ ਨਾਲ ਟੱਕਰ ਲੈਣੀ ਚਾਹੀਦੀ ਆ। ਜੇ ਕੋਈ ਗੱਲਬਾਤ ਕਰੇ ਉਹਨੂੰ ਆਪਣਾ ਸੋਧਾ ਲਾਉਣਾ ਚਾਹੀਦਾ।
ਬਾਬਾ ਦੀਪ ਸਿੰਘ ਨੇ ਇਹੀ ਕੰਮ ਸੁੱਧ ਕੀਤਾ।
ਕੀ ਲੱਗਦਾ ਕਿ ਇਸ ਦਰ ਤੇ ਜਦੋਂ ਆਈਏ ਤਾਂ ਨਿਮਰਤਾ ਨਾਲ ਆਈਏ, ਸ਼ਰਧਾ ਨਾਲ ਆਈਏ, ਫੇਰ ਹੀ ਬਾਬਾ ਜੀ ਅਰਦਾਸ।
ਹਾਂਜੀ।
ਇਸ ਦਰ ਤੇ ਜਦੋਂ ਸੰਗਤ ਆਉਂਦੀ ਹੈ ਤੇ ਕੀ ਲੱਗਦਾ ਕਿ ਨਿਮਰਤਾ ਸ਼ਰਧਾ ਨਾਲ ਆਉਣਾ ਚਾਹੀਦਾ?
ਇੱਥੇ ਜਿਹੜਾ ਵੀ ਆਉਂਦਾ ਹੈ, ਉਹਦੀ ਹਰੇਕ ਕਾਮਨਾ ਪੂਰੀ ਹੁੰਦੀ ਆ, ਪੂਰੀ ਹੁੰਦੀ ਹੈ ਤਾਂ ਲੋਕ ਆਉਂਦੇ ਨੇ, ਨਹੀਂ ਤਾਂ ਕੋਈ ਵੀ ਨਾ ਇੱਥੇ ਆਵੇ।
ਬਿਲਕੁਲ। ਸੋ ਸੰਗਤਾਂ ਪਰਿਵਾਰਾਂ ਸਮੇਤ ਬੜੀ ਦੂਰੋਂ ਦੂਰੋਂ ਇਸ ਦਰ ਤੇ ਅਰਦਾਸ ਕਰਨ ਲਈ ਪਹੁੰਚੀਆਂ ਨੇ। ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਆ ਕੇ ਅਰਦਾਸਾਂ ਕਰਦੀਆਂ ਨੇ, ਕਿਉਂਕਿ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਸੋ ਜਿੱਥੇ ਕਿ ਬਜ਼ੁਰਗ ਪਹੁੰਚਦੇ ਨੇ, ਭੈਣ ਭਰਾ ਪਹੁੰਚਦੇ ਨੇ ਔਰ ਬੀਬੀਆਂ ਪਹੁੰਚਦੇ ਨੇ, ਇਸ ਤਰ੍ਹਾਂ ਹੀ ਨੌਜਵਾਨ ਪਹੁੰਚਦੇ ਨੇ। ਸੋ ਨੌਜਵਾਨ ਵੱਡੀ ਗਿਣਤੀ ਵਿੱਚ ਇੱਥੇ ਆ ਕੇ ਸੇਵਾ ਕਰਦੇ। ਜੀ ਕੀ ਨਾਮ?
ਮੇਰਾ ਨਾਮ ਅੰਗਦਪ੍ਰੀਤ ਸਿੰਘ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਦੀਪ ਸਿੰਘ ਜਨਮ ਦਿਹਾੜਾ ਆ ਰਿਹਾ ਹੈ, ਸਾਨੂੰ ਕੀ ਕਰਨਾ ਚਾਹੀਦਾ? ਜਿਹੜੇ ਕਿ ਬਾਬਾ ਜੀ ਨੇ ਸਾਨੂੰ ਰਾਹ ਦੱਸਿਆ, ਸਾਨੂੰ ਕੀ ਕਰਨਾ ਚਾਹੀਦਾ ਬਾਬਾ ਜੀ ਵਾਸਤੇ?
ਬਾਬਾ ਜੀ ਵਾਸਤੇ ਜੋ ਕਿ ਲੰਗਰ ਲਾਉਣਾ ਚਾਹੀਦਾ, ਬਾਕੀ ਤੇ ਚਲੋ ਕੇਕ ਤੇ ਕੱਟਣਾ ਚਾਹੀਦਾ। ਚਲੋ ਜਿਹੜੇ ਕੇਕ ਨੂੰ ਹੱਥ ਪਾਉਂਦੇ ਆ, ਜਿਹੜੇ ਉਹ ਜੂਠੇ ਲਾਉਂਦੇ ਹੱਥਾਂ ਨਾਲ, ਉਹ ਉਹ ਸਹੀ ਨਹੀਂ ਹੈਗਾ। ਹੱਥਾਂ ਨਾਲ ਲਾਉਣਾ ਗਲਤ ਗੱਲ ਆ। ਬਾਕੀ ਤੇ ਚਲੋ ਉਹਦੇ ਨਾਲ ਲਾਓ, ਚਿਮਟੇ ਨਾਲ ਇਸ ਲਾ ਕੇ।
ਕੀ ਲੱਗਦਾ ਕੇਕ ਤਾਂ ਮਨਾਹੀ ਕਰਤੀ ਪ੍ਰਬੰਧਕ ਕਮੇਟੀ ਨੇ, ਤਾਂ ਕੀ ਲੱਗਦਾ ਕੇਕ ਵੰਡਣੇ ਜਾਂ ਟੋਫੀਆਂ ਵੰਡਣੀਆਂ ਇਹ ਮਰਿਆਦਾ ਵਿੱਚ ਹੈ?
ਕੇਕ ਵੰਡਣੇ ਗਲਤ ਗੱਲ ਆ, ਬਾਕੀ ਤੇ ਪੌਂਡ ਦੇ ਵੱਢੇ ਜਾਂਦੇ ਆ, ਚਲੋ ਉਹ ਇਸੇ ਕਰਕੇ ਟੌਫੀਆਂ ਵੰਡਣੀਆਂ ਚਾਹੀਦੀਆਂ, ਬਾਕੀ ਤੇ ਕੇਕ ਨੂੰ ਜੂਠੇ ਹੱਥ ਲਾਉਂਦੇ ਆ।
ਬਿਲਕੁਲ ਜੀ। ਸੋ ਹੋਰ ਵੀ ਸੰਗਤਾਂ ਪਹੁੰਚੀਆਂ ਨੇ ਦੂਰ ਦੂਰੋਂ, ਸੋ ਸੰਗਤਾਂ ਨਾਲ ਗੱਲ ਕਰਦੇ ਆ। ਕੀ ਲੱਗਦਾ ਕਿ ਬਾਬਾ ਦੀਪ ਸਿੰਘ ਜਨਮ ਦਿਹਾੜਾ ਆ ਰਿਹਾ, ਸਾਨੂੰ ਕਿਹੋ ਜਿਹੀਆਂ ਖੁਸ਼ੀਆਂ ਲੈਣੀਆਂ ਚਾਹੀਦੀਆਂ ਨੇ? ਬਾਬਾ ਜੀ ਜਿਹੜਾ ਕਿ ਰਾਹ ਦੱਸ ਕੇ ਗਏ ਨੇ, ਸਾਨੂੰ ਉਹਨਾਂ ਰਾਹਾਂ ਤੇ ਤੁਰਨਾ ਚਾਹੀਦਾ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਚੜ੍ਹਦੀ ਕਲਾ ਬਾਬਾ ਦੀਪ ਸਿੰਘ ਦੀ, ਬਹੁਤ ਕਿਰਪਾ ਹੈ, ਬਹੁਤ ਕੁਛ ਮਿਲਦਾ ਪਰਮਾਤਮਾ, ਖੁਸ਼ੀਆਂ ਮਿਲਦੀਆਂ, ਸ਼ਾਂਤੀ ਹੁੰਦੀ ਆ, ਸਕੂਨ ਮਿਲਦਾ ਇੱਕ ਪਰਮਾਤਮਾ ਦੇ ਘਰ ਆਣ ਕੇ ਸਕੂਨ ਮਿਲਦਾ, ਭਾਵੇਂ ਰੋਜ਼ ਹੀ ਆਓ। ਬਹੁਤ ਕਿਰਪਾ ਐਤਵਾਰ ਨੂੰ ਵੀ।
ਐਤਵਾਰ ਨੂੰ ਬੜਾ ਇਕੱਠ ਹੁੰਦਾ ਸੰਗਤ ਦਾ ਵਿਸ਼ਵਾਸ।
ਹਾਂ, ਬਹੁਤ ਬਹੁਤ ਬਾਬੇ ਦੀ ਕਿਰਪਾ ਹੈ, ਫੁੱਲ ਕਿਰਪਾ ਗੁਰੂ ਰਾਮਦਾਸ ਦੀ ਵੀ, ਬਾਬਾ ਦੀਪ ਸਿੰਘ ਦੀ ਵੀ। ਹਾਂ, ਚੜ੍ਹ
ਤੁਸੀਂ ਕਿੰਨੇ ਚਿਰ ਤੋਂ ਆ ਰਹੇ ਹੋ?
ਅਸੀਂ ਤੇ ਬਚਪਨ ਤੋਂ ਹੀ ਆ ਰਹੇ ਹਾਂ।
ਅੱਛਾ ਜੀ, ਬਿਲਕੁਲ।
ਹਾਂਜੀ।
ਸੋ ਸੰਗਤਾਂ ਬੜੀ ਸ਼ਰਧਾ ਭਾਵਨਾ ਨਾਲ ਨਤਮਸਤਕ ਹੁੰਦੀਆਂ ਨੇ, ਹੱਥ ਜੋੜ ਕੇ ਅਰਦਾਸਾਂ ਬੇਨਤੀਆਂ ਕਰਦੀਆਂ ਨੇ। ਸੋ ਧੰਨ ਧੰਨ ਬਾਬਾ ਦੀਪ ਸਿੰਘ ਦਰ ਦੀਆਂ ਤਸਵੀਰਾਂ, ਜਿੱਥੇ ਕਿ ਹਰ ਐਤਵਾਰ ਨੂੰ ਜਿੱਥੇ ਸੰਗਤ ਚੁਪਹਿਰਾ ਜਪ ਸਮਾਗਮ ਕਰਦੀ ਹੈ, ਉੱਥੇ ਹੀ ਹੁਣ ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ ਆ ਰਿਹਾ ਹੈ। ਸੋ ਪਰਿਵਾਰਾਂ ਸਮੇਤ ਸੰਗਤਾਂ ਨਤਮਸਤਕ ਹੋਣ ਲਈ ਪਹੁੰਚੀਆਂ ਹੋਈਆਂ ਨੇ। ਸੋ ਬਾਬਾ ਜੀ ਦਾ ਸ਼ੁਕਰਾਨਾ ਕੀਤਾ ਜਾਂਦਾ ਕਿਉਂਕਿ ਇਸ ਦਰ ਤੇ ਹਰ ਕੋਈ ਅੱਗੇ ਅਰਦਾਸ ਕਰਦਾ।
ਹਾਂਜੀ, ਮਹਾਰਾਜ ਦੇ ਬਹੁਤ ਕਿਰਪਾ ਹੈ, ਚੜ੍ਹਦੀ ਕਲਾ ਰੱਖੀ, ਹਰ ਕੰਮ ਅਰਦਾਸਾਂ ਪੂਰੀਆਂ ਹੁੰਦੀਆਂ। ਮਹਾਰਾਜ ਕਿਰਪਾ ਕਰੇ, ਤੰਦਰੁਸਤੀ ਵੇਚ ਸਾਰੀਆਂ ਅਰਦਾਸਾਂ ਪੂਰੀਆਂ ਕਰੇਗਾ। ਨਾਨਕ ਨਾਮ ਚੜ੍ਹਦੀ ਕਲਾ।
ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ ਆ ਰਿਹਾ ਹੈ, ਸੋ ਕਿਵੇਂ ਦੇ ਪ੍ਰਬੰਧ ਚਾਹੀਦੇ ਨੇ?
ਇੱਥੇ ਬਹੁਤ ਪ੍ਰਬੰਧ ਕੀਤੇ ਗਏ ਤਗੜੇ, ਮਤਲਬ ਕਾਫੀ ਸੰਗਤਾਂ ਆ ਰਹੀਆਂ ਜਾ ਰਹੀਆਂ, ਬਾਹਰੋਂ ਦੂਰੋਂ ਆ ਰਹੀਆਂ, ਕਾਫੀ ਤਗੜੇ ਪ੍ਰਬੰਧ ਕੀਤੇ ਗਏ ਇੱਥੇ ਵੈਸੇ। ਹਾਂਜੀ,
ਬਿਲਕੁਲ ਜੀ। ਸੋ ਸੰਗਤਾਂ ਦਾ ਜਿਹੜਾ ਕਿ ਵਿਸ਼ਵਾਸ ਹੈ, ਸ਼ਰਧਾ, ਆਸਥਾ ਹੈ, ਉਹ ਬਹੁਤ ਜ਼ਿਆਦਾ ਹੈ। ਸੋ ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਆ ਕੇ ਸੰਗਤਾਂ ਸ਼ਰਧਾ ਭਾਵਨਾ ਨਾਲ ਨਤਮਸਤਕ ਹੁੰਦੀਆਂ ਨੇ। ਸੋ ਪਰਿਵਾਰਾਂ ਸਮੇਤ ਸੰਗਤਾਂ ਪਹੁੰਚਦੀਆਂ ਨੇ, ਕਿਉਂਕਿ ਇਸ ਦਰ ਤੇ ਕੀਤੀ ਹੋਈ ਅਰਦਾਸ ਕਦੇ ਵੀ ਖਾਲੀ ਨਹੀਂ ਜਾਂਦੀ। ਸੋ ਵੱਡੀ ਗਿਣਤੀ ਵਿੱਚ ਸੰਗਤਾਂ ਇਸ ਦਰ ਤੇ ਆ ਕੇ ਅਰਦਾਸਾਂ ਕਰਦੀਆਂ ਨੇ, ਚੁਪਹਿਰਾ ਸ- ਜਪ ਜਪ ਸਮਾਗਮ ਵਿੱਚ ਹਾਜ਼ਰੀ ਭਰਦੀਆਂ ਨੇ। ਸੋ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਹਰ ਐਤਵਾਰ ਨੂੰ ਜਿੱਥੇ ਕਿ ਵੱਡਾ ਇਕੱਠ ਹੁੰਦਾ, ਉੱਥੇ ਹੀ ਹਰ ਰੋਜ਼ ਹੀ ਸੰਗਤਾਂ ਬੜੀ ਸ਼ਰਧਾ ਭਾਵਨਾ ਨਾਲ ਨਤਮਸਤਕ ਹੁੰਦੀਆਂ ਨੇ। ਸੋ ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਸੰਗਤਾਂ ਪਹੁੰਚਦੀਆਂ ਨੇ। ਸੋ ਬਾਬਾ ਦੀਪ ਸਿੰਘ ਜਨਮ ਦਿਹਾੜਾ ਆ ਰਿਹਾ ਹੈ, ਕਿਹੜੀਆਂ ਜਿਹੜੀਆਂ ਗੱਲਾਂ ਨੇ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਸੰਗਤ ਨੂੰ ਨਿਮਰਤਾ ਸ਼ਰਧਾ ਦੇ ਨਾਲ ਇਸ ਦਰ ਤੇ ਆ ਕੇ ਨਤਮਸਤਕ ਹੋਣਾ ਚਾਹੀਦਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸ਼ਰਧਾ ਭਾਵਨਾ ਨਾਲ ਮਹਾਰਾਜ ਦੇ ਦਰ ਤੇ ਨਮਸਕਾਰ ਕਰਨੀ ਚਾਹੀਦੀ ਆ, ਠੀਕ ਹੈ ਜੀ। ਤੇ ਬੜੇ ਪ੍ਰੇਮ ਨਾਲ ਆਉਣਾ ਚਾਹੀਦਾ। ਕੋਈ ਜਿੱਦਾਂ ਕਈ ਵਾਰੀ ਬਾਹਰ ਹੋ ਜਾਂਦਾ ਕਾਰਜ, ਕੋਈ ਹੁੱਲੜਬਾਜੀ ਵਾਲਾ, ਉਹ ਕਾਰਜ ਨਾ ਹੋਵੇ।
ਬਿਲਕੁਲ ਜੀ, ਉਹੀ ਗੱਲ ਸੀ ਕਿ ਅ, ਜਦੋਂ ਨਗਰ ਕੀਰਤਨ ਨਿਕਲਦਾ ਜਾਂ ਕਿਤੇ ਲੰਗਰ ਲੱਗੇ ਹੁੰਦੇ ਨੇ, ਸੰਗਤਾਂ ਬੜੇ ਪਰਿਵਾਰਾਂ ਸਮੇਤ ਆਉਂਦੀਆਂ ਨੇ ਤੇ ਕਈ ਵਾਰ ਦੇਖਿਆ ਕਿ ਜਿਹੜੇ ਸ਼ਰਾਰਤੀ ਅਨਸਰ ਉਹ ਸ਼ਰਾਰਤਾਂ ਕਰਦੇ ਨਜ਼ਰ ਆਉਂਦੇ ਨੇ, ਉਹਨਾਂ ਨੂੰ ਕੀ ਸਿੰਘ ਸਾਹਿਬ ਕੀ ਕਹਿਣਾ ਚਾਹੋਗੇ?
ਉਹਨਾਂ ਸ਼ਰਾਰਤੀ ਅਨਸਰਾਂ ਨੂੰ ਬੇਨਤੀ ਕਰਦੇ ਆ ਕਿ ਜਦੋਂ ਕਿਸੇ ਕੋਲ ਲੈਣਾ ਹੋਵੇ ਨਾ, ਭਿਖਾਰੀ ਬਣ ਕੇ ਆਈਦਾ, ਨਾ ਕਿ ਆਕੜ ਕੇ ਆਈਦਾ, ਹਨਾ। ਪ੍ਰੇਮ ਸਹਿਤ ਆਈਦਾ, ਆਪਾਂ ਭਿਖਾਰੀ ਦਰ ਦੇ ਕੁੱਤੇ ਆ, ਕੁੱਕਰ ਆਪਾਂ ਇਸ ਦਰ ਦੇ, ਹਨਾ। ਤੇ ਜਦੋਂ ਆਪਾਂ ਲੈਣਾ ਹੋਵੇ ਤਾਂ ਬੜੇ ਨਿਮਰਤਾ ਸਹਿਤ ਆਈਦਾ ਪਾਤਸ਼ਾਹ। ਬਸ ਇਹੀ ਬੇਨਤੀ ਆ ਕਿ ਜਿਹੜੇ ਆਪਣੇ ਨੌਜਵਾਨ ਭਰਾ ਹੈਗੇ ਆਪਣੇ, ਸਾਰੇ ਪ੍ਰੇਮ ਨਾਲ ਆਉਣ, ਕਿ ਆਪਾਂ ਇਦਾਂ ਦਾ ਮਾਹੌਲ ਨਾ ਕ੍ਰੀਏਟ ਕਰੀਏ ਕਿ ਜਿਹਨਾਂ ਆਪਣਾ ਕੰਮ ਖਰਾਬ ਹੋਵੇ ਬਾਅਦ ਵਿੱਚ।
ਅ, ਵੱਡਾ ਇਕੱਠ ਜਿਹੜਾ ਕਿ ਅ, ਬਾਬਾ ਦੀਪ ਸਿੰਘ ਜਨਮ ਦਿਹਾੜੇ ਤੇ ਹੁੰਦਾ ਹੈ। ਹਰ ਐਤਵਾਰ ਨੂੰ ਤਾਂ ਹੁੰਦਾ ਹੀ ਆ, ਔਰ ਜਦੋਂ ਬਾਬਾ ਦੀਪ ਸਿੰਘ ਜਨਮ ਦਿਹਾੜਾ ਹੁੰਦਾ ਤਾਂ ਸੰਗਤਾਂ ਵੱਡਾ ਇਕੱਠ ਤੇ ਇੱਥੇ ਪਹੁੰਚਦੀਆਂ ਨੇ। ਸੋ ਹਰ ਕੋਈ ਪ੍ਰੇਮ ਭਾਵਨਾ ਨਾਲ ਆਵੇ, ਸੰਗਤ ਨੂੰ ਕੀ ਅਪੀਲ ਕਰੋਗੇ, ਕਿਉਂਕਿ ਇੱਥੇ ਦਾ ਉਹ ਦਰ ਹੈ ਜਿੱਥੇ ਨਿਮਰਤਾ ਨਾਲ ਸ਼ਰਧਾ ਨਾਲ ਆਇਆ
ਨਿਮਰਤਾ ਜੀ, ਸੰਗਤਾਂ ਆਉਣ, ਨਿਮਰਤਾ ਨਾਲ ਇੱਥੇ ਨਮਸਕਾਰਾਂ ਕਰਨ। ਮੈਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਆਪਣੇ ਆ ਕੇ ਨਮਸਕਾਰ ਕਰਕੇ ਪ੍ਰੇਮ ਸਤਿਕਾਰ ਨਮਸਕਾਰਾਂ ਕਰਨ। ਬਾਕੀ ਚੜ੍ਹਦੀ ਕਲਾ, ਬਾਕੀ ਪਾਤਸ਼ਾਹ ਦਇਆ ਕਰਨ ਮਹਾਰਾਜ ਜੀ।
ਬਿਲਕੁਲ ਜੀ।
ਹਾਂਜੀ।
ਸੋ ਸੰਗਤਾਂ ਨੂੰ ਅਪੀਲ ਵੀ ਕੀਤੀ ਕਿ ਸ਼ਰਧਾ ਭਾਵਨਾ ਨਾਲ ਆਉਣ ਔਰ ਨੌਜਵਾਨਾਂ ਨੂੰ ਖਾਸ ਕਰਕੇ ਉਹ ਜਿਹੜੇ ਸ਼ਰਾਰਤਾਂ ਇਹ ਸ਼ਰਾਰਤ ਕਰਨ ਵਾਸਤੇ ਕੋਈ ਸੋਚੇ ਵੀ ਨਾ, ਕਿਉਂਕਿ ਇਸ ਦਰ ਤੇ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਨਿਮਰਤਾ ਨਾਲ ਆਉਣਾ ਚਾਹੀਦਾ ਹੈ ਔਰ ਜੇਕਰ ਕੋਈ ਸ਼ਰਾਰਤੀ ਅਨਸਰ ਅ, ਸ਼ਰਾਰਤ ਕਰਦਾ ਤਾਂ ਉਸ ਨੂੰ ਬਖਸ਼ਿਆ ਵੀ ਨਹੀਂ ਜਾਂਦਾ, ਜਦ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਤਰ੍ਹਾਂ ਦੇ ਜਿਹੜੇ ਕਿ ਪ੍ਰਬੰਧ ਕੀਤੇ ਜਾਂਦੇ ਨੇ। ਸੋ ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ ਸਤਾਈ ਤਰੀਕ ਨੂੰ ਮਨਾਇਆ ਜਾ ਰਿਹਾ ਹੈ। ਸੋ ਗੁਰਮਤਿ ਸਮਾਗਮ ਹੋਣਗੇ ਔਰ ਵੱਖ-ਵੱਖ ਥਾਵਾਂ ਤੇ ਸਮਾਗਮ ਉਲੀਕੇ ਗਏ ਨੇ। ਵੱਡੀ ਗਿਣਤੀ ਵਿੱਚ ਸੰਗਤਾਂ ਇਸ ਸਮਾਗਮਾਂ ਵਿੱਚ ਹਾਜ਼ਰੀ ਭਰਨਗੀਆਂ। ਸੋ ਵਿਸ਼ਾਲ ਨਗਰ ਕੀਰਤਨ ਹੋਵੇਗਾ, ਅੰਮ੍ਰਿਤ ਸੰਚਾਰ ਹੋਵੇਗਾ, ਤਾਂ ਸੰਗਤਾਂ ਅੰਮ੍ਰਿਤ ਛਕ ਕੇ ਗੁਰੂ ਵਾਲੇ ਵੀ ਬਣਨਗੀਆਂ। ਔਰ ਵੱਡੀ ਗਿਣਤੀ ਵਿੱਚ ਸੰਗਤਾਂ ਨੂੰ ਵੀ ਅਪੀਲ ਕੀਤੀ ਜਾਂਦੀ ਹੈ ਕਿ ਜਿਸ ਦਿਨ ਅੰਮ੍ਰਿਤ ਸੰਚਾਰ ਹੋਣਾ ਤਾਂ ਵੱਡੀ ਗਿਣਤੀ ਵਿੱਚ ਸੰਗਤ ਨਾਲ ਲੈ ਕੇ ਆਉਣ ਅਤੇ ਹਰ ਕੋਈ ਸੰਗਤ ਇੱਥੇ ਆ ਕੇ ਅੰਮ੍ਰਿਤ ਛਕਣ, ਬਾਣੀ ਬਾਣੀ ਨਾਲ ਜੁੜਨ। ਸੋ ਸੰਗਤਾਂ ਦਾ ਜਿਹੜਾ ਵਿਸ਼ਵਾਸ ਹੈ, ਸ਼ਰਧਾ, ਭਾਵਨਾ, ਆਸਥਾ ਹੈ, ਉਹ ਬਾਬਾ ਦੀਪ ਸਿੰਘ ਦਰ ਤੇ ਬਹੁਤ ਜ਼ਿਆਦਾ ਹੈ। ਹਰ ਕੋਈ ਇੱਥੇ ਨਿਮਰਤਾ ਦੇ ਨਾਲ ਹੱਥ ਜੋੜ ਕੇ ਅਰਦਾਸ ਕਰਦਾ ਹੋਇਆ ਹੀ ਇਸ ਦਰ ਤੇ ਆਉਂਦਾ ਹੈ। ਸੋ ਵਿਸ਼ਵਾਸ, ਸ਼ਰਧਾ, ਆਸਥਾ ਦੇਖੀ ਜਾ ਸਕਦੀ ਹੈ। ਭਾਵੇਂ ਕਿ ਠੰਡ ਦਾ ਮੌਸਮ ਹੈ, ਫਿਰ ਵੀ ਸੰਗਤ ਸਵੇਰ ਤੋਂ ਹੀ ਇਸ ਦਰ ਤੇ ਆਉਣੀ ਸ਼ੁਰੂ ਹੋ ਜਾਂਦੀ ਹੈ। ਹਰ ਕੋਈ ਇੱਥੇ ਆ ਕੇ ਹੱਥ ਜੋੜ ਕੇ ਨਮਸਕਾਰ ਕਰਕੇ ਅਰਦਾਸ ਕਰਦਾ ਹੈ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾਂਦੀ ਹੈ, ਕਿਉਂਕਿ ਇਸ ਦਰ ਤੇ ਸੰਗਤ ਦਾ ਵਿਸ਼ਵਾਸ ਬਹੁਤ ਹੈ। ਧੰਨ ਧੰਨ ਬਾਬਾ ਦੀਪ ਸਿੰਘ ਦਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ ਆ ਰਿਹਾ ਹੈ, ਸੋ ਸੰਗਤਾਂ ਦੂਰੋਂ ਦੂਰ ਜਿਹੜੇ ਦੂਰ ਦੀਆਂ ਵਿਦੇਸ਼ਾਂ ਵਿਦੇਸ਼ਾਂ ਦੀਆਂ, ਉਹ ਪਹਿਲਾਂ ਹੀ ਹਾਜ਼ਰੀ ਭਰਦੀਆਂ ਨੇ। ਸੋ ਹਰ ਰੋਜ਼ ਸੰਗਤਾਂ ਵੱਡੀ ਗਿਣਤੀ ਵਿੱਚ ਇਸ ਦਰ ਤੇ ਆ ਕੇ ਅਰਦਾਸ ਬੇਨਤੀਆਂ ਕਰਦੀਆਂ। ਸੋ ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਪਹੁੰਚੀਆਂ ਸੰਗਤਾਂ ਸਰਬੱਤ ਦੇ ਭਲੇ ਦੀ ਅਰਦਾਸ ਕਰ ਰਹੀਆਂ ਨੇ। ਸੋ ਵੱਡੀ ਗਿਣਤੀ 'ਚ ਸੰਗਤਾਂ ਪਹੁੰਚ ਰਹੇ ਨੇ। ਧੰਨ ਧੰਨ ਬਾਬਾ ਦੀਪ ਸਿੰਘ ਜਨਮ ਦਿਹਾੜਾ ਆ ਰਿਹਾ, ਤੁਸੀਂ ਵੀ ਨਤਮਸਤਕ ਹੋਏ ਹੋ, ਕੀ ਕਹਿਣਾ ਚਾਹੋਗੇ ਸੰਗਤ ਨੂੰ?
ਵਾਹਿਗੁਰੂ ਜੀ, ਚੱਕਰ ਇਹ ਆ ਵੀ ਗੁਰੂ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਨਾ ਮਤਲਬ ਅੱਜ ਦੇ ਸਮੇਂ ਦੇ ਵਿੱਚ ਕੋਈ ਇਹੋ ਜਿਹੀ ਕੋਈ ਅਰਦਾਸ ਨਹੀਂ ਜਿਹੜੀ ਕਿਸੇ ਦੀ ਪੂਰੀ ਨਾ ਹੋਵੇ। ਦੇਖੋ, ਚੁਪਹਿਰਾ ਸਾਹਿਬ ਲੱਗਦਾ, ਉਹਦੇ ਤੇ ਵੀ ਬੜੀ ਦੁਨੀਆ ਨੂੰ ਸ਼ੰਕਾ ਰਹਿੰਦਾ ਵੀ ਚੁਪਹਿਰਾ ਸਾਹਿਬ ਸਾਰਾ ਹਫਤਾ ਕਿਉਂ ਨਹੀਂ ਹੁੰਦਾ। ਪਰ ਇਹ ਨਹੀਂ ਦੇਖਦੇ ਨਾ, ਸਾਰੇ ਇੱਕ ਹਫਤੇ ਦੇ ਵਿੱਚ ਲੱਖਾਂ ਲੋਕ ਇੱਕੋ ਟਾਈਮ ਤੇ ਜਦੋਂ ਨਾਮ ਜਪਦੇ ਨੇ ਨਾ, ਉਹ ਜਿਹੜਾ ਔਰਾ ਬਣਿਆ ਹੁੰਦਾ ਨਾ, ਉਹੀ ਸਾਡੀਆਂ ਸਾਰੀਆਂ ਜਿੰਨੀਆਂ ਮਨ ਦੀਆਂ ਇੱਛਾਵਾਂ ਨੇ, ਸਾਡੀਆਂ ਅਰਦਾਸਾਂ ਨੇ, ਉਹ ਔਰਾ ਪੂਰਾ ਕਰ ਰਿਹਾ। ਠੀਕ ਹੈ ਜੀ, ਉਹ ਸਾਰਾ ਹਫਤਾ ਤੇ ਹੋ ਨਹੀਂ ਸਕਦਾ। ਠੀਕ ਹੈ ਨਾ ਜੀ, ਇੱਕ ਸਮਾਂ ਰੱਖਿਆ ਮਹਾਰਾਜ ਨੇ, ਆਪਣੇ ਆਪ ਹੀ ਸਾਰੇ ਕਾਰਜ ਕਰਵਾਉਂਦਾ, ਆਪੇ ਹੀ ਸਾਰਿਆਂ ਦੀਆਂ ਅਰਦਾਸ ਬੇਨਤੀਆਂ ਪੂਰੀਆਂ ਕਰਦਾ। ਜੇ ਕੋਈ ਉਸ ਚੁਪਹਿਰਾ ਸਾਹਿਬ ਤੇ ਹਾਜ਼ਰੀ ਵੀ ਭਰਦਾ ਨਾ, ਉਹਦੀ ਮਰਜ਼ੀ ਬਿਨਾਂ ਨਹੀਂ ਕੋਈ ਆਉਂਦਾ। ਠੀਕ ਹੈ ਜੀ, ਉਹਦੀ ਮਰਜ਼ੀ ਆ ਤੇ ਗੁਆਂਢੀ ਵੀ ਆ ਕੇ ਇੱਥੇ ਨਹੀਂ ਮੱਥਾ ਟੇਕ ਸਕਦਾ ਜਿੰਨੀ ਦੇਰ ਉਹਦੀ ਦਰ ਨਹੀਂ ਬਣਦਾ। ਕਰਕੇ ਜੋ ਵੀ ਆ ਸਾਰੇ ਜੁੜੋ, ਗੁਰੂ ਮਹਾਰਾਜ ਵਾਲੇ ਬਣੋ, ਅੰਮ੍ਰਿਤ ਛਕੋ, ਚੜ੍ਹਦੀ ਕਲਾ ਵਿੱਚ ਰੱਖੇ ਮਹਾਰਾਜ ਸਾਰਿਆਂ ਨੂੰ ਕਿਰਪਾ ਕਰਨ।
ਤੁਸੀਂ ਦਮਾਲਾ ਸਜਾਇਆ ਹੋਇਆ, ਸ਼ਸਤਰ ਸੋਹਣੇ ਸਜਾਏ ਹੋਏ ਨੇ, ਇਹ ਕਦੋਂ ਤੋਂ ਸ਼ੁਰੂ ਕੀਤੇ ਸੀ? ਗੁਰੂ ਵਾਲੇ ਬਣੇ ਸੀ ਔਰ ਬਾਬਾ ਦੀਪ ਸਿੰਘ ਦੀ ਅਰਦਾਸਾਂ।
ਵੇਖੋ ਵਾਹਿਗੁਰੂ ਜੀ, ਮੈਂ ਨਾ ਜ਼ਿਆਦਾ ਨਹੀਂ, ਮੇਰੇ ਖਿਆਲ ਸਤੰਬਰ ਨੀਅਰ ਅਬਾਊਟ ਸਤੰਬਰ 'ਚ ਮੈਂ ਹਾਜ਼ਰੀ ਭਰਨੀ ਸ਼ੁਰੂ ਕੀਤੀ। ਮਹਾਰਾਜ ਨੇ ਕਿਰਪਾ ਕੀਤੀ ਤੇ ਇੱਥੇ ਹਾਜ਼ਰੀ ਭਰਨ ਦਾ ਮੌਕਾ ਮਿਲਿਆ ਚੁਪਹਿਰਾ ਸਾਹਿਬ ਤੇ। ਬਾਕੀ ਦਮਾਲੇ ਤੋਂ ਲੈ ਕੇ ਸ਼ਸਤਰ ਜਿਹੜੇ ਸਜਾਉਣੇ ਸ਼ੁਰੂ ਕੀਤੇ ਜੀ, ਉਹਦਾ ਸਮਾਂ ਨਾ ਤੇ ਪਤਾ ਜੇ ਨਾ ਹੀ ਕੋਈ ਕਰ ਸਕਦਾ, ਕਿਉਂਕਿ ਨਾ ਅਚਾਨਕ ਹੀ ਸਭ ਕੁਝ ਸ਼ੁਰੂ ਹੁੰਦਾ। ਜਦੋਂ ਵੀ ਹੁੰਦਾ ਨਾ, ਤੁਹਾਨੂੰ ਪਤਾ ਨਹੀਂ ਲੱਗਦਾ ਕਦੋਂ ਤੁਸੀਂ ਇਸ ਰਾਹ ਪੈ ਗਏ ਨਾ। ਤੇ ਇਸ ਕਰਕੇ ਉਹਦੀ ਕਿਰਪਾ ਹੋਵੇ ਤੇ ਸਭ ਕੁਝ ਹੁੰਦਾ ਜੀ, ਬੰਦਾ ਸੱਜਦਾ ਉਹਦੀ ਇੱਛਾ ਦੇ ਨਾਲ, ਉਹਦੀ ਕਿਰਪਾ ਦੇ ਨਾਲ।
ਸੋ ਸਮਾਗਮ ਸ਼ੁਰੂ ਹੋ ਚੁੱਕੇ ਨੇ, ਸੰਗਤਾਂ ਨੂੰ ਕੀ ਅਪੀਲ ਕਰੋਗੇ ਕਿ ਇਸ ਦਰ ਤੇ ਨਤਮਸਤਕ ਹੋਵੋ, ਅੰਮ੍ਰਿਤ ਸੰਚਾਰ ਹੋਣਾ, ਬਾਣੀ ਅਤੇ ਬਾਣੀ ਨਾਲ ਜੁੜੋ?
ਬਿਲਕੁਲ ਵਾਹਿਗੁਰੂ ਜੀ, ਦੇਖੋ ਸ਼ਹੀਦ ਸਿੰਘਾਂ ਦੀ ਜਿਹੜੀ ਤਾਕਤ ਆ ਨਾ, ਉਹ ਇਸ ਟਾਈਮ ਸਾਰਿਆਂ ਨੂੰ ਪਤਾ ਹੈ ਵੀ ਉਸ ਬ੍ਰਹਮੰਡ ਦੇ ਵਿੱਚ ਵੀ ਪੂਰੀ ਸ਼ਕਤੀ ਜਿਹੜੀ ਆ ਗੁਰੂ ਪਾਤਸ਼ਾਹ ਨੇ, ਕਲਗੀਧਰ ਮਹਾਰਾਜ ਨੇ ਸ਼ਹੀਦ ਸਿੰਘਾਂ ਨੂੰ ਬਖਸ਼ੀ ਹੈ। ਠੀਕ ਹੈ ਜੀ, ਇਸ ਕਰਕੇ ਇੱਥੇ ਨਤਮਸਤਕ ਹੋਵੋ, ਆਪਣੀਆਂ ਅਰਦਾਸ ਬੇਨਤੀਆਂ ਹੈਗੀਆਂ। ਬਾਕੀ ਸਾਫ਼ ਦਿਲੋਂ ਆਓ, ਜਿੰਨੀ ਦੇਰ ਸੌ ਪਰਸੈਂਟ ਤੁਹਾਡੀ ਅਰਦਾਸ ਉਸ ਘਰ ਟੱਚ ਨਹੀਂ ਨਾ ਕਰਦੀ, ਉਨੀ ਦੇਰ ਅਰਦਾਸ ਪੂਰੀ ਨਹੀਂ ਹੁੰਦੀ। ਠੀਕ ਆ ਜੀ, ਇਹ ਹੁੰਦੀ ਸੰਗਤ ਦੇ ਵਿੱਚ ਆ ਕੇ ਹੀ ਆ। ਜਦੋਂ ਆਓਗੇ ਤੁਹਾਡਾ ਮਨ ਜੁੜਿਆ ਹੋਊਗਾ, ਬਾਣੀ ਦੇ ਨਾਲ ਤੁਸੀਂ ਜੁੜੇ ਹੋਗੇ ਤੇ ਆਪਣੇ ਆਪ ਤੁਹਾਡੀਆਂ ਅਰਦਾਸਾਂ ਬੇਨਤੀਆਂ, ਵੈਸੇ ਵੀ ਤੁਹਾਨੂੰ ਲੋੜ ਹੀ ਨਹੀਂ ਪੈਣੀ ਕਿਸੇ ਚੀਜ਼ ਦੀ, ਮਹਾਰਾਜ ਆਪੇ ਪੂਰੀਆਂ ਕਰ ਦਿੰਦਾ ਸਾਰੀਆਂ ਅਰਦਾਸਾਂ ਬੇਨਤੀਆਂ। ਹਾਜ਼ਰੀ ਭਰੋ, ਸਭ ਤੋਂ ਵੱਡੀ ਗੱਲ ਆ, ਤੇ ਬਾਣੀ ਅੰਮ੍ਰਿਤ ਵੇਲਾ ਸਾਂਭੋ, ਸਿੰਘ ਸਜੋ, ਕੇਸ ਸਜਾਓ ਪਹਿਲਾਂ, ਬਾਕੀ ਉਸ ਤੋਂ ਬਾਅਦ ਹੌਲੀ ਹੌਲੀ ਆਪੇ ਸਾਰਾ ਕੁਝ ਸਜ ਜਾਂਦਾ। ਜਿੱਦਾਂ ਤੁਹਾਨੂੰ ਦੱਸਿਆ ਵੀ ਇਹ ਸਮੇਂ ਦਾ ਪਤਾ ਨਹੀਂ ਲੱਗਦਾ ਨਾ। ਠੀਕ ਆ ਜੀ, ਮੈਂ ਵੀ ਪਹਿਲਾਂ ਕੈਪ ਪਾਉਂਦਾ ਸੀਗਾ, ਠੀਕ ਆ ਜੀ, ਕੈਪ ਪਾ ਕੇ ਰੱਖਣੀ। ਟ੍ਰੇਨ 'ਚ ਸਿਰਫ ਨਿਹੰਗ ਸਿੰਘ ਮਿਲਿਆ, ਉਹਨੇ ਇੰਨਾ ਹੀ ਪੁੱਛਿਆ ਵੀ ਤੁਹਾਡਾ ਤਾਜ ਕਿੱਥੇ ਆ, ਉਸ ਤੋਂ ਬਾਅਦ ਕੈਪ ਛੁੱਟ ਗਈ ਜੀ, ਤਾਜ ਹੀ ਆ ਸਿਰ ਤੇ ਹੁਣ।
ਬਿਲਕੁਲ ਜੀ, ਤੋਂ ਹਾਂ ਤੁਸੀਂ ਪਹਿਲਾਂ ਕੈਪ ਪਾਉਂਦੇ ਸੀ, ਕਦੋਂ ਉਹ ਸਮਾਂ ਸੀ, ਫਿਰ ਕਿਵੇਂ ਕਿਵੇਂ ਹੌਲੀ ਹੌਲੀ ਇੱਧਰ ਸਬੱਬ ਬਣਿਆ?
ਇਹ ਜੀ ਮੈਂ ਆਪ ਜੀ ਨੂੰ ਡੇਟ ਦੱਸਦਾ, ਵੀਹ ਮਈ ਦੋ ਹਜ਼ਾਰ ਪੰਦਰਾਂ ਦਾ ਇਹ ਸਮਾਂ, ਉਸ ਦਿਨ ਦੀ ਜਿਹੜੀ ਡੇਟ ਆ ਜਦੋਂ ਇਹ ਬਦਲਿਆ ਸਾਰਾ ਕੁਝ। ਬਾਕੀ ਠੀਕ ਆ, ਬਾਣੀ ਦੇ ਨਾਲ ਜੁੜੇ ਸੀ, ਅੰਮ੍ਰਿਤ ਵੇਲਾ ਮਹਾਰਾਜ ਨੇ ਇੱਕ ਸਾਲ ਪਹਿਲਾਂ ਹੀ ਕਿਰਪਾ ਕਰਤੀ, ਸੰਭਾਲਣਾ ਸ਼ੁਰੂ ਹੋ ਗਿਆ ਸੀਗਾ। ਬਾਕੀ ਜਿਹੜਾ ਇਹ ਤਾਜ ਵਾਲੀ ਗੱਲ ਇਹ ਵੀਹ ਮਈ ਨੂੰ ਹੋਈ ਦੋ ਹਜ਼ਾਰ ਪੰਦਰਾਂ ਚ, ਉਸ ਤੋਂ ਬਾਅਦ ਫਿਰ ਕੈਪ ਛੁੱਟ ਗਈ ਜੀ, ਫਿਰ ਤਾਜ ਹੀ
ਕਿਵੇਂ ਸਬੱਬ ਕਿਵੇਂ ਬਣਿਆ? ਟ੍ਰੇਨ ਦੇ ਵਿੱਚ ਜਾਂਦੇ ਹੋ, ਤੁਹਾਨੂੰ ਨਿਹੰਗ
ਟ੍ਰੇਨ 'ਚ ਮੈਂ ਮੈਂ ਜੀ ਹੁਸ਼ਿਆਰਪੁਰ ਡਿਊਟੀ ਕਰਦਾ ਸੀਗਾ ਤੇ ਡੇਲੀ ਅਪ ਡਾਊਨ ਕਰਦੇ ਸੀਗੇ ਹੁਸ਼ਿਆਰਪੁਰ ਤੋਂ ਤੇ ਅੰਮ੍ਰਿਤਸਰ ਤੋਂ ਹੁਸ਼ਿਆਰਪੁਰ, ਤੇ ਬਸ ਉਦੋਂ ਹੀ ਟ੍ਰੇਨ ਦੇ ਵਿੱਚ ਆਪਣੇ ਨਿਹੰਗ ਸਿੰਘ ਵੀਰ ਜੀ ਟੱਕਰੇ ਆ, ਤੇ ਬਸ ਉਹਨਾਂ ਦੇ ਬਚਨ ਹੀ ਕਹਿ ਲਓ, ਮਹਾਰਾਜ ਨੇ ਭੇਜਿਆ, ਜਿੱਦਾਂ ਵੀ ਕਹਿ ਲਓ ਵੀ ਉਹਨਾਂ ਦੀ ਚੜ੍ਹਦੀ ਕਲਾ।
ਪਹਿਲਾਂ ਕਲੀਨ ਸ਼ੇਵ ਸੀ?
ਨਹੀਂ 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 ਕੇਸ ਸੀਗੇ, ਬਟ ਮਤਲਬ ਕੈਪ ਪਾ ਲੈਂਦੇ ਸੀਗੇ, ਕੇਸ ਸਿਰ ਦੇ ਵੀ ਸੀ, ਦਾੜਾ ਪ੍ਰਕਾਸ਼ ਵੀ ਸੀਗਾ।
ਹੁਣ ਇਸੇ ਤਰ੍ਹਾਂ ਹੀ ਰਹਿੰਦੇ ਹੋ ਸਬੱਬ?
ਬਿਲਕੁਲ ਬਿਲਕੁਲ, ਚੜ੍ਹਦੀ ਕਲਾ, ਮਹਾਰਾਜ ਨੇ ਕਿਰਪਾ ਕੀਤੀ ਆ। ਸਵੇਰੇ ਹਾਜ਼ਰੀ ਇੱਥੇ ਲਾ ਲਈ ਦੀ, ਸਾਰੀ ਦੁਨੀਆ ਤੇ ਕੋਈ ਹਾਜ਼ਰੀ ਨਹੀਂ ਪੁੱਛਦਾ ਫਿਰ। ਇਹ ਕਿਰਪਾ ਸ਼ਹੀਦ ਸਿੰਘਾਂ ਦੀ, ਸ਼ੁਕਰ ਹੈ।
ਬਿਲਕੁਲ। ਸੋ ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਵਿਸ਼ਵਾਸ ਤੁਸੀਂ ਆਪ ਸੁਣ ਸਕਦੇ ਹੋ, ਜਿਹੜਾ ਵੀ ਸੱਚੇ ਮਨ ਨਾਲ ਇੱਥੇ ਆ ਕੇ ਅਰਦਾਸ ਕਰਦਾ, ਸਭ ਦੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਨੇ। ਸੋ ਵੱਡੀ ਗਿਣਤੀ ਵਿੱਚ ਜਿੱਥੇ ਕਿ ਸੰਗਤਾਂ ਪਹੁੰਚ ਰਹੀਆਂ ਨੇ, ਉੱਥੇ ਹੀ ਧੰਨ ਧੰਨ ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ ਸੰਗਤਾਂ ਬੜੀ ਸ਼ਰਧਾ ਨਾਲ, ਭਾਵਨਾ ਨਾਲ ਮਨਾ ਰਹੀਆਂ ਨੇ। ਸੋ ਗੁਰਮਤਿ ਸਮਾਗਮ ਸ਼ੁਰੂ ਹੋ ਚੁੱਕੇ ਨੇ ਔਰ ਪ੍ਰਬੰਧਕਾਂ ਵੱਲੋਂ ਅਪੀਲ ਵੀ ਸੰਗਤਾਂ ਨੂੰ ਕੀਤੀ ਗਈ ਹੈ ਕਿ ਨਕਲੀ ਘਿਓ ਤੋਂ ਵੇਚਣ ਵਾਲਿਆਂ ਤੋਂ ਸਾਵਧਾਨ ਰਹਿਣ। ਜੇਕਰ ਘਿਓ ਲੈ ਕੇ ਆਉਣਾ ਇਸ ਦਰ ਤੇ ਤਾਂ ਆਪਣੇ ਘਰ ਦਾ ਬਣਿਆ ਜਾਂ ਮਾਰਕੇ ਵਾਲਾ ਲੈ ਕੇ ਆਉਣ। ਉਸ ਤੋਂ ਬਾਅਦ ਸੰਗਤਾਂ ਨੂੰ ਅਪੀਲ ਵੀ ਕੀਤੀ ਹੈ ਕਿ ਵੱਡੀ ਗਿਣਤੀ ਵਿੱਚ ਸਮਾਗਮ ਵਿੱਚ ਹਾਜ਼ਰੀਆਂ ਭਰਨ ਤੇ ਆਪਣਾ ਜਨਮ ਸਫਲ ਕਰਨ। ਸੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸਾਂ ਸੰਗਤਾਂ ਕਰਦੀਆਂ ਨੇ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾਂਦੀ ਹੈ। ਸੋ ਜਨਮ ਦਿਹਾੜੇ ਨੂੰ ਲੈ ਕੇ ਜਿੱਥੇ ਕਿ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਵੱਖ-ਵੱਖ ਥਾਵਾਂ ਤੇ ਗੁਰਮਤਿ ਸਮਾਗਮ ਕਰਦੀਆਂ ਨੇ, ਉੱਥੇ ਹੀ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਵੱਡੇ ਸਮਾਗਮ ਉਲੀਕੇ ਗਏ ਨੇ। ਅੰਮ੍ਰਿਤ ਸੰਚਾਰ ਹੋਣਗੇ, ਗੁਰਬਾਣੀ ਕੰਠ ਮੁਕਾਬਲੇ ਹੋਣਗੇ, ਨਗਰ ਕੀਰਤਨ ਸਜਾਏ ਜਾਣਗੇ। ਸੋ ਸੰਗਤਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਜਨਮ ਦਿਹਾੜੇ ਮੌਕੇ ਇਸ ਦਰ ਤੇ ਆ ਕੇ ਹਾਜ਼ਰੀਆਂ ਭਰੋ ਅਤੇ ਅੰਮ੍ਰਿਤ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ, ਬਾਣੀ ਅਤੇ ਬਾਣੀ ਨਾਲ ਜੁੜੋ। ਸੋ ਇਸ ਦਰ ਤੇ ਆ ਕੇ ਕੀਤੀਆਂ ਹੋਈਆਂ ਅਰਦਾਸਾਂ ਹਮੇਸ਼ਾ ਹੀ ਸਫਲ ਹੁੰਦੀਆਂ ਨੇ, ਪੂਰੀਆਂ ਹੁੰਦੀਆਂ ਨੇ। ਸੋ ਜਿੱਥੇ ਕਿ ਹਰ ਐਤਵਾਰ ਨੂੰ ਸੰਗਤ ਦਾ ਵੱਡਾ ਇਕੱਠ ਹੁੰਦਾ ਹੈ, ਉੱਥੇ ਹੀ ਇਹਨਾਂ ਗੁਰਮਤਿ ਸਮਾਗਮਾਂ ਵਿੱਚ ਜੇ ਹਰ ਰੋਜ਼ ਦੀ ਗੱਲ ਕਰੀਏ ਤਾਂ ਹਰ ਰੋਜ਼ ਹੀ ਵੱਡੀ ਗਿਣਤੀ ਵਿੱਚ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਆ ਕੇ ਇਸ ਦਰ ਤੇ ਆ ਕੇ ਨਤਮਸਤਕ ਹੁੰਦੀਆਂ ਹਨ। The city headline ਤੋਂ ਗੁਰਪ੍ਰੀਤ ਸਿੰਘ ਸ਼੍ਰੀ ਅੰਮ੍ਰਿਤਸਰ ਸਾਹਿਬ।